चलो चलो ਦੇਖੋ ਜੀ ਜਿਹੜੀਆਂ ਲਾਸ਼ਾਂ ਮਿਲੀਆਂ ਉਹ ਤਿੰਨ ਅਲੱਗ-ਅਲੱਗ ਜਗ੍ਹਾ ਤੋਂ ਮਿਲੀਆਂ ਇੱਕੋ ਜਗ੍ਹਾ ਤੋਂ ਨਹੀਂ ਮਿਲੀਆਂ ਔਰ ਅਜੇ ਲਾਸ਼ਾਂ ਦਾ ਜਿਹੜਾ ਕਾਰਨ ਕੀ ਹੈ ਉਹ ਅਜੇ ਸਾਨੂੰ ਡਾਕਟਰ ਦੀ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਤੇ ਸਾਡਾ ਇਹ ਜਿਹੜਾ ਐਕਸ਼ਨ ਆ ਇਹ ਜਿਹੜਾ ਅੱਗੇ ਵੀ ਅਸੀਂ ਐਕਸ਼ਨ ਕਰਦੇ ਆ ਉਸ ਦੇ ਮੁਤਾਬਕ ਅਸੀਂ ਐਕਸ਼ਨ ਕਰ ਰਹੇ ਆਂ ਔਰ ਕੱਲ ਵੀ ਅਸੀਂ ਬਾਰਡਰ ਵਾਲਾ ਪਾਸਾ ਕਵਰ ਕੀਤਾ ਸੀਗਾ ਮਾਨਯੋਗ ਐਸਐਸਪੀ ਸਾਹਿਬ ਵੀ ਨਾਲ ਆਏ ਸੀਗੇ ਅੱਜ ਵੀ ਹੈੱਡਕੁਆਰਟਰ ਦੀ ਫੋਰਸ ਸਾਡੇ ਐਸਓਜੀ ਕਮਾਂਡੋਜ਼ ਔਰ ਸਬਡਿਵੀਜ਼ਨ ਦਿਨਾਨਗਰ ਦੀ ਫੋਰਸ ਸਾਰਿਆਂ ਰਲ ਕੇ ਇੱਕ ਆਪਰੇਸ਼ਨ ਚਲਾਇਆ ਹੈਗਾ ਕਿ ਡਾਟਾ ਸਾਂਸੀਆਂ ਜਿਹੜਾ ਮਤਲਬ ਕਿ ਨਸ਼ਿਆਂ ਦੇ ਬਾਰੇ ਜਾਣਿਆ ਜਾਂਦਾ ਇਹਦੇ ਵਿੱਚ ਜਿਹੜੇ ਸ਼ੱਕੀ ਬੰਦੇ ਨੇ ਇਹਨਾਂ ਨੂੰ ਅਸੀਂ ਪੁੱਛਗਿੱਛ ਕਰਨ ਵਾਸਤੇ ਤੇ ਅਪਰੀਹੈਂਡ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ ਪਰ ਜਿਹੜੇ ਤੇਰੇ ਬੰਦੇ ਵੇਲੇ ਦੀ ਕੋਈ ਪਛਾਣ ਹੋ ਸਕੀ ਆ ਉਹਨਾਂ ਦੇ ਵਿੱਚੋਂ ਇੱਕ ਵਿਅਕਤੀ ਦੀ ਪਛਾਣ ਹੋ ਗਈ ਹੈ ਜਿਹੜਾ ਤਾਰਾਗੜ ਥਾਣੇ ਪਠਾਨਕੋਟ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਦੋ ਜਣੇ ਦੇ ਜੇ ਪਛਾਣ ਨਹੀਂ ਹੋ ਸਕੀ ਉਹਨਾਂ ਦੀ ਪਛਾਣ ਜਦੋਂ ਹੋ ਜਾਏਗੀ ਅਸੀਂ ਉਹਨਾਂ ਦੇ ਵਾਸਤੇ ਸ਼ਰੋਗੋਕਾਲ ਪੰਜਾਬ ਕੱਢਿਆ ਹੈਗਾ ਤੇ ਜਦੋਂ ਹੀ ਉਹਨਾਂ ਦਾ ਪਤਾ ਲੱਗੇਗਾ ਕਿਵੇਂ ਲੱਗਦਾ ਸਮਝ ਕਿਹੜੇ ਪਿੰਡ ਚ ਮਿਲਿਆ ਨੇ ਕਿਸੇ ਕਿਸੇ ਦੇ ਬਿਲਕੁਲ ਅਜੇ ਅਜੇ ਉਹਨਾਂ ਦਾ ਕਾਰਨ ਤਾਂ ਨਹੀਂ ਅਜੇ ਦੱਸ ਸਕਦੇ ਕੀ ਕਾਰਨ ਹੈ ਪਰ ਜਿਹੜੀਆਂ ਦੋ ਲਾਸ਼ਾਂ ਉਹ ਡੀਡਾ ਸੰਸੀਆਂ ਤੇ ਲੱਗੂ ਮਿਲੀਆਂ ਸੀਗੀਆਂ ਤੇ ਇੱਕ ਲਾਸ਼ ਜਿਹੜੀ ਆ ਉਹ ਨਾਨਾਗਰ ਵਾਲੇ ਪਾਸੇ ਆਨੰਦਪੁਰ ਦੇ ਸਾਹਮਣੇ ਜਿਹੜਾ ਪੱਠਾ ਆਇਆ ਉਹ ਲੱਗੂ ਇਹਨਾਂ ਦੀ ਏਜ ਤਕਰੀਬਨ ਜੀ ਜਿਹੜਾ ਉਧਰੋਂ ਪੱਠੇ ਤੇ ਲੱਗੂ ਜਿਹੜੀ ਮਿਲਿਆ ਉਹਦੀ ਏਜ ਕਰੀ 35 ਸ ਇੱਥੇ ਜਿਹੜੀ ਜਿਹੜੀਆਂ ਲਸ਼ਮੇੜੀਆਂ ਤੋਂ ਉਹਦੇ ਵੀ ਇਹ ਚ ਕਰੀਬ ਕਰੀਬ 35 ਸਾਲ ਦੀ ਹੈ ਸੀਲ ਕੀਤਾ ਗਿਆ ਜੀ ਹਾਂਜੀ ਪੂਰੇ ਇਲਾਕੇ ਨੂੰ ਪੂਰੇ ਪਿੰਡ ਨੂੰ ਐਸਓ ਜੀ ਕਮਾਂਡੋਜ਼ ਨਾਲ ਸੀਲ ਕਰਕੇ ਔਰ ਇਹਦੇ ਵਿੱਚ ਮੇਰੇ ਨਾਲ ਡੀਐਸਪੀ ਹੈੱਡਕੁਆਰਟਰ ਡੀਏਸੀ ਮੋਲੋ ਸਿੰਘ ਔਰ ਐਸਪੀ ਡੀ ਜਿਹੜੇ ਉਹ ਇਸ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਹੇ ਨੇ ਔਰ ਪੂਰਾ ਕਾਰਡਨ ਕਰਕੇ ਫਿਰ ਕੱਲੇ ਕੱਲੇ ਘਰ ਨੂੰ ਅਸੀਂ ਕਵਰ ਕੀਤਾ ਉਹਦੇ ਵਿੱਚ ਦੇਖੋ ਜੀ ਉਹ ਬਾਹਰੀ ਬੰਦੇ ਨੂੰ ਬਾਹਰੀ ਬੰਦੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਔਰ ਅੰਦਰ ਵਾਲੇ ਬੰਦੇ ਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ ਉਦੇ ਵਾਸਤੇ ਕਾਰਨ ਇਹ ਵੀ ਸਾਨੂੰ ਇਹ ਹੈ ਕਿ ਜੇ ਕੋਈ ਸ਼ੱਕੀ ਬੰਦਾ ਉਹ ਭਜਣ ਦੀ ਕੋਸ਼ਿਸ਼ ਕਰੇਗਾ ਤੇ ਉਹ ਸਾਡੇ ਅੜਿੱਕੇ ਆ ਜਾਊਗਾ ਜੀ ਇਸ ਕਰਕੇ ਅਸੀਂ ਉਹਨੂੰ ਸੀਲ ਕੀਤਾ ਪਿੰਡ ਨੂੰ ਔਰ ਜੇ ਕੋਈ ਬਾਰੀ ਬੰਦਾ ਉਹਦੀ ਹੈਲਪ ਕਰਨ ਵਾਸਤੇ ਆਏਗਾ ਤੇ ਉਹਨੂੰ ਵੀ ਅਸੀਂ ਪ੍ਰिवेंट ਕਰ ਸਕਦੇ ਹਾਂ ਬ੍ਰਾਂਧਕੀ ਵਗੈਰਾ ਹੋਈ ਸਰ ਭਾਈ ਨਹੀਂ ਇਸ ਆਪਰੇਸ਼ਨ ਦੇ ਵਿੱਚ ਬ੍ਰਾਂਧਕੀ ਪਰਪਸ ਨਹੀਂ ਇਸ ਆਪਰੇਸ਼ਨ ਦੇ ਵਿੱਚ ਸਾਡਾ ਪਰਪਸ ਇਹ ਸੀਗਾ ਵੀ ਜਿਹੜੇ ਬੰਦੇ ਸ਼ੱਕੀ ਜਾਣੇ ਜਾਂਦੇ ਆ ਉਹਨਾਂ ਨੂੰ ਪੁੱਛ ਕੇ ਉਸ ਵਾਸਤੇ ਵੀ ਉਹ ਨਸ਼ੇ ਦਾ ਕੰਮ ਕਰਦੇ ਕਲੀਨਿਕ ਦਾ ਇਹ ਖੁਦ ਕਹੇਗਾ ਕਿ ਗੜ ਹੈਗਾ ਇਹ ਨਸ਼ੇ ਦਾ ਠੀਕ ਹੈ ਨਾ ਇਸ ਤੋਂ ਪਹਿਲਾਂ ਵੀ ਕੁਝ ਚਾਹੀ ਹੋਈਆ ਫਿਰ ਇਹ ਲੱਗੇ ਜਿਹੜੇ ਬੰਦੇ ਮਰੇ ਨੇ ਜਿਹੜੇ ਲੱਗੇ ਨਸ਼ਾ ਮੜਿਆ ਨੇ ਲੱਗਦਾ ਵੀ ਨਸ਼ਾ ਹੋ ਸਕਦਾ ਕਿਦੋਂ ਸਕਦਾ ਨਹੀਂ ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਉਹ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਹੀ ਕਿਹਾ ਜਾ ਸਕਦਾ ਸੀਲ ਅੱਜ ਕੀਤਾ ਜਾਂਦਾ ਸੀਲ ਅੱਜ ਨਹੀਂ ਇਹ ਕੱਲ ਵੀ ਸ਼ਾਮ ਨੂੰ ਹੋਇਆ ਜੀ ਆਪਰੇਸ਼ਨ ਤੁਹਾਡੀ ਨੋਟਿਚ ਨਹੀਂ ਹੋਇਆ ਕੱਲ ਸ਼ਾਮ ਨੂੰ ਵੀ ਇੱਥੇ ਆਪਾਂ ਆਏ ਸੀਗੇ ਸਾਡੀ ਫੋਰਸ ਆਈ ਸੀਗੀ ਕੱਲ ਸ਼ਾਮ ਵੀ ਆਪਰੇਸ਼ਨ ਹੋਇਆ ਜੀ ਅੱਜ ਵੀ ਹੋਇਆ ਸਰ ਇੱਕ ਨਾ ਭਰਮਪੁਰ ਥਾਣਾ ਦੇ ਮਾਮਲੇ ਦਰਜ ਹੋਇਆ ਲੱਗਾ ਆਪ ਪਾਰਟੀ ਦੇ ਵਰਕਰਾਂ ਦੇ ਮਾਮਲੇ ਦਰਜ ਹੋਇਆ ਲੁੱਟ ਖੋਹ ਦਾ ਨਹੀਂ ਜੀ ਜਿਹੜੇ ਮਾਮਲੇ ਦਰਜ ਹੁੰਦੇ ਨੇ ਉਹ ਆਪ ਪਾਰਟੀ ਨੂੰ ਦੇਖ ਕੇ ਨਹੀਂ ਦਰਜ ਹੁੰਦੇ ਉਹ ਕ੍ਰਾਈਮ ਨੂੰ ਦੇਖ ਕੇ ਦਰਜ ਹੁੰਦੇ ਨੇ ਉਹਦੇ ਵਿੱਚ ਮਾਮਲਾ ਇੱਕ ਐਮਐਲਆਰ ਸਾਨੂੰ ਮਸੂਲ ਹੋਈ ਸੀ ਕਿ ਜਿਹਦੇ ਵਿੱਚ ਡਾਕਟਰਾਂ ਨੇ ਕੋਈ ਸੱਟਾਂ ਉਹਨਾਂ ਤੋਂ ਸਬੰਧਕ ਕੀਤੀਆਂ ਉਹਦਾ ਬਿਆਨ ਲਿਆ ਗਿਆ ਉਹਨੇ ਉਹਦੇ ਬਿਆ ਕਿਸੇ ਪਾਰਟੀ ਨੂੰ ਮੁੱਖ ਰੱਖ ਕੇ ਕਦੇ ਵੀ ਪਰਚਾ ਨਹੀਂ ਦਰਜ ਹੁੰਦਾ ਇਹ ਚ ਕ੍ਰਾਈਮ ਨੂੰ ਮੁੱਖ ਰੱਖ ਕੇ ਪਰਚਾ ਦਰਜ ਹੁੰਦਾ ਵੀ ਕ੍ਰਾਈਮ ਕਿੰਨੇ ਕੀਤਾ ਤੇ ਕ੍ਰਾਈਮ ਕੀ ਬਣਿਆ ਕੋਈ ਕਿਸੇ ਕਾਰਨ ਨਾ ਬੰਦਾ ਲੱਗੇ ਦੇਖੋ ਜੀ ਹਰ ਬੰਦਾ ਦੁਨੀਆ ਦੇ ਵਿੱਚ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ ਹੀ ਹੁੰਦਾ ਅਸੀਂ ਸਾਨੂੰ ਨਹੀਂ ਪਤਾ ਉਹ ਮੇਰੇ ਖਿਆਲ ਦੇ ਵਿੱਚ ਚਾਰ ਪੰਜ ਜਣਿਆਂ ਦੇ ਬਾਈ ਨਾਮ ਵਗੈਰਾ ਪਤਾ ਨਾਮ ਅਜੇ ਇਸ ਵੇਲੇ ਮੈਂ ਤੁਹਾਨੂੰ ਜ਼ੁਬਾਨੀ ਨਹੀਂ ਦੱਸ ਸਕਦਾ ਮੈਂ ਐਫ ਆਈ ਆਰ ਰੈਫਰ ਕਰਕੇ ਦੱਸਾਂਗਾ ਘਟਨਾ ਇਸ ਤਰ੍ਹਾਂ ਹੋਈ ਹੈ ਜੀ ਕੱਲ ਸਾਨੂੰ ਸ਼ਾਮ ਨੂੰ ਪਤਾ ਲੱਗਾ ਸੀ ਇਹ ਦੋ ਬੰਦਿਆਂ ਨੇ ਡੈੱਡ ਬਾਟੀਆਂ ਪਈਆਂ ਦੀਆਂ ਆਪਣਾ ਖੇਤਾਂ ਦੇ ਵਿੱਚ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਕੋਈ ਕੋ ਪਿੰਡ ਵਾਲਿਆਂ ਕਿਸੇ ਨੇ ਪੁਲਿਸ ਨੂੰ ਤਲਾਸ਼ ਨਹੀਂ ਦੇਣੀ ਕਿਉਂਕੋ ਨਹੀਂ ਦਿੰਦੇ ਉਹਨਾਂ ਨੂੰ ਨੁਕਸਾਨ ਹੈ ਮੈਂ ਫਿਰ ਹੈੱਡ ਕੁਆਟਰ ਤੇ ਫੋਨ ਕੀਤਾ ਤਾਂ ਉਥੋਂ ਮੁਲਾਜ਼ਮ ਆਏ ਪੁਲਿਸ ਆਈ ਹੈ ਉਹਨਾਂ ਨੇ ਅੱਗੇ ਡੈਡ ਵਾੜੀਆਂ ਫੜੀਆਂ ਇੱਕ ਚੰਗੀ ਸਰੂਪ ਦਾਸ ਤੋਂ ਫੜੀ ਤਿੰਨ ਡੈਡ ਵਾੜੀਆਂ ਹੋ ਗਈਆਂ ਉਹਨਾਂ ਨੂੰ ਲੈ ਗਏ ਆ ਟਰਾਲੀ 'ਚ ਪਾ ਕੇ ਉਦੋਂ ਅੱਗੇ ਜਾ ਕੇ ਮੈਨੂੰ ਨਹੀਂ ਪਤਾ ਕੀ ਕਾਰਵਾਈ ਉਹਨਾਂ ਕਰਨੀ ਜੋ ਵੀ ਹੈ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਆ ਮੈਂ ਇਹ ਚਾਹੁੰਦਾ ਪਈ ਜਿਹੜਾ ਚਿੱਟਾ ਇਹ ਬੰਦ ਹੋਣਾ ਚਾਹੀਦਾ ਔਰ ਇਹਨਾਂ ਨੂੰ ਹੁਣ ਸਾਰੇ ਸੰਤਰਕੋ ਗਏ ਦੇ ਆਉਣ ਤੋਂ ਪਹਿਲਾਂ ਹੀ ਖਸ ਖਸ ਗਏ ਸਾਰੇ ਹੁਣ ਉਹ ਰਹਿ ਗਏ ਕੋ ਬੁੱਡੇ ਭਟੇ ਜਾਂ ਕੋਈ ਜਿਹੜੇ ਕੋਲ ਨਹੀਂ ਜਾਣ ਹੁੰਦਾ ਲਾਂਬੇ ਛਾਂਬੇ ਉਹ ਬਾਕੀ ਜਿਹੜੇ ਆਮ ਕੰਮ ਕਰਨ ਵਾਲੇ ਉਹ ਸਾਰੇ ਘੌਰ ਗਏ ਤੇ ਉਹਨਾਂ ਨੂੰ ਪਤਾ ਹੈ ਪੇਟ ਵਿੱਚ ਨਸ਼ਾ ਕਿੰਨਾ ਕਿ ਵਿੱਚਦਾ ਨਸ਼ਾ ਇੱਥੇ 90% ਵਿੱਚਦਾ ਅੱਜ ਕੋਈ ਬੰਦਾ ਚੋਕੇ ਖੜਿਆ ਪੁਲਿਸ ਨੇ ਮੈਨੂੰ ਨਹੀਂ ਪਤਾ ਕਿਉਂਕਿ ਮੈਂ ਉਥੇ ਗਿਆ ਨਹੀਂ ਗੱਡੀਆਂ ਦੇ ਵਿੱਚ ਸਮਝ ਹੋਈ ਹੈ ਪਿੰਡ ਚ ਹਾਂਜੀ ਹੋਈ ਹੈ ਸੱਚ ਹੋਈ ਹੈ ਕਦੇ ਪਹਿਲਾਂ ਤੁਸੀਂ ਦਰਖਾਸਤ ਕੋ ਦਿੱਤੀ ਕਿਰੇ ਥਾਣੇ ਵੀ ਪਿੰਡ ਚ ਨਸ਼ਾ ਵੇਚਦਾ ਜਾਂ ਮੈਂ ਤਾਂ ਯਾਰਾਂ ਬਾਈ ਦੇ ਸੀ ਮੇਰੇ ਕੋਲ ਤੇ ਵੀ ਪਿੰਡਾਂ ਦੀਆਂ ਦਰਖਾਸਤਾਂ ਕਦੇ ਕੋਈ ਕਾਰਵਾਈ ਹੋਈ ਉਹ ਕਿੱਥੇ ਕਾਰਵਾਈ ਮੁਲਾਜ਼ਮ ਛੱਡ ਦਿੰਦੇ ਐ ਐਸਟੀਐਫ ਵਾਲੇ ਛੱਡ ਦਿੰਦੇ ਐ ਤਾਫ ਵਾਲੇ ਨੂੰ ਕਹਿੰਦੇ ਆ ਉਹ ਮਾਰਦੇ ਚੱਕਰ ਇੱਕ ਦੋ ਵਾਰੀ ਮਾਰਾ ਮੋਟਾ ਫੜ ਕੇ ਤੇ ਕਿਸ ਬਾੰਦੇ ਆ ਤਗੜੇ ਗੋਣ ਪੈਸੇ ਖਾਈ ਜਾਂਦੇ ਆ ਕੀ ਵਜ੍ਹਾ ਛੱਡਣ ਦੀ ਛੱਡਣ ਦੀ ਕੀ ਹੈ ਪੈਸੇ ਉਹਦੀ ਵਜ੍ਹਾ ਹੁੰਦੀ ਆ ਹੁਣ ਸਰਪੰਚ ਕਾਉਣੇ ਆ ਸਰਪੰਚ ਤੇ ਸਾਡੇ ਪਿੰਡ ਦਾ ਲੇਡੀ ਸਰਪੰਚ ਆ ਪਰ ਇਸ ਪਿੰਡ ਦਾ ਸਰਪੰਚ ਉਹ ਹੀ ਬੰਦਾ ਜਿਹੜਾ ਸਭ ਤੋਂ ਵੱਡਾ ਆਪਣਾ ਸੰਭਾਲ ਕਰਦਾ ਤੁਸੀਂ ਕਿਹਨੇ ਸਰਪੰਚੀ ਕੀਤੀ ਆ ਮੈਂ 10 ਸਾਲ ਕੀਤੀ ਆ 3 ਸਾਲ ਮੈਂ ਹਾਥੀ ਵਾਲਿਆਂ ਦਾ ਪ੍ਰਧਾਨ ਦੇ ਦੀਨਾ ਨਗਰ ਦਾ ਸਰਪੰਚ ਹੁਣ ਸਰਪੰਚ ਕੌਣ ਬਣਿਆ ਪਿੰਡ ਦਾ ਕਿੱਦਾਂ ਬਣਿਆ ਲੇਡੀ ਸਰਪੰਚ ਆ ਵੋਟਾਂ ਨਾਲ ਬਣੀ ਆ ਉਹਦਾ ਪਤੀ ਆ ਜਿਹੜਾ ਕੋ 10 ਸਾਲ ਐ ਉਹਨੂੰ ਸਜ਼ਾ ਹੋਈ ਦੀ ਜੋ ਜੇਲ੍ਹ ਚ ਕਾਦੀ ਸਜ਼ਾ ਹੋਈ ਆ ਚਿੱਟੇ ਚ ਤੁਸੀਂ ਕੀ ਮੰਗ ਕਰਦੇ ਹੋ ਪਿੰਡ ਵਾਲੇ ਅਸੀਂ ਮੰਗ ਇਹੀ ਕਰਦੇ ਆਂ ਵੀ ਚਿੱਟਾ ਬੰਦਾ ਹੋਣਾ ਚਾਹੀਦਾ ਲੋਕਾਂ ਦੇ ਬੱਚੇ ਬਚਣ ਨੌਜਵਾਨੀਆਂ ਗਲੇ ਕਰਦੀਆਂ ਸਾਡੇ ਆਪਣੇ ਬੱਚੇ ਇਸੇ ਕੰਮ ਚ ਗਰਸਦਾ ਮੈਂ ਇਕੱਲਾ ਹੀ ਰਹਿ ਗਿਆ ਬਾਕੀ ਸਾਰੇ ਜਿਹੜੀ ਮੌਤਾਂ ਹੋ ਗਈਆਂ ਹੋਂ ਤੱਕ ਵੇ ਪੈਟ ਜੇ ਮੌਤ ਸੱਤ ਅੱਠ ਅੱਗੇ ਪਹਿਲੇ ਹੋ ਚੁੱਕੀਆਂ ਤਿੰਨੇ ਹੋਈਆਂ ਇਹਨਾਂ ਦਾ ਪਤਾ ਹੀ ਨਹੀਂ ਪੁਛਿਆ ਦਾ ਨਾਮ ਲਊ ਮੈਂ ਵੀ ਕਿੱਥੋਂ ਦੇ ਕਿੱਥੋਂ ਦੇ ਸਰਪੰਚਣੀ ਦਾ ਘਰ ਵਾਲਾ ਕੀ ਕਰਦਾ ਸਰਪੰਚੀ ਦਾ ਘਰ ਵਾਲਾ ਜੇਲ੍ਹ ਚ ਹੈ ਮੈਂ ਤੈਨੂੰ ਕੀ ਦੱਸਾਂ ਕਰਦਾ ਹਾਂਜੀ ਭਾਜੀ ਅੱਜ ਅਸੀਂ ਡੀਡਾ ਸਾਂਸੀਆਂ ਦੇ ਵਿੱਚ ਆਏ ਆ ਜਿੱਥੇ ਬੀਤੇ ਕੱਲ ਤਿੰਨ ਮੌਤਾਂ ਹੋਈਆਂ ਨੇ ਔਰ ਇੱਥੇ ਆ ਕੇ ਅਸੀਂ ਪਿੰਡ ਦੇ ਵਿੱਚ ਦੇਖਿਆ ਕਾਫੀ ਜੀਆ ਦੇ ਨਾਲ ਮਿਲੇ ਵੀ ਆ ਤੇ ਲੋਕ ਬਹੁਤ ਹੀ ਜ਼ਿਆਦਾ ਨਿਰਾਸ਼ ਆ ਇਹਨਾਂ ਸਰਕਾਰਾਂ ਦੇ ਉੱਪਰੋਂ ਤੇ ਸਾਡੇ ਸਰਪੰਚ ਸਾਹਿਬ ਵੀਗੇ ਅੱਜ ਸਾਫਕਾ ਇਹਨਾਂ ਨੇ ਵੀ ਦੱਸਿਆ ਕਿ ਪਿੰਡ ਦੇ ਵਿੱਚ 90% ਲੋਕ ਜਿਹੜੇ ਆ ਨਸ਼ਾ ਵੇਚਦੇ ਆ ਜਿਨ੍ਹਾਂ ਦਾ ਇਹ ਪੇਸ਼ਾ ਬਣ ਚੁੱਕਿਆ ਈਵਨ ਕਿ ਇੱਥੋਂ ਪਿੰਡ ਦੇ ਜੋ ਸਰਪੰਚ ਆ ਉਹਨਾਂ ਦਾ ਪਤੀ ਵੀ ਜਿਹੜਾ ਨਸ਼ੇ ਦੇ ਵਿੱਚ ਸਜ਼ਾ ਕੱਟ ਰਿਹਾ ਪਰ ਸਭ ਤੋਂ ਵੱਡਾ ਸਵਾਲ ਆ ਸਾਡੀ ਸਰਕਾਰ ਦੇ ਉੱਪਰ ਕਿ ਜਿਹੜੇ ਇਹਨਾਂ ਦੇ ਕੀਤੇ ਹੋਏ ਵਾਅਦੇ ਸੀਗੇ ਇਲੈਕਸ਼ਨਾਂ ਦੇ ਸਮੇਂ ਉਹ ਅੱਜ ਕਿੰਨੇ ਕੁ ਪੂਰੇ ਕੀਤੇ ਨੇ ਜਿਹੜੇ ਭਗਵਾਨਤਮਾਨ ਜੀ ਕਹਿੰਦੇ ਸੀ ਅਸੀਂ 4 ਮਹੀਨਿਆਂ ਦੇ ਵਿੱਚ ਨਸ਼ਾ ਮੁਕਾ ਦੇਾਂਗੇ ਤੇ ਅੱਜ ਤਕਰੀਬਨ 24 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਕਿਹੜਾ ਨਸ਼ਾ ਮੁਕਿਆ ਨਸ਼ੇ ਦੇ ਨਾਲ ਮਾਵਾਂ ਦੇ ਪੁੱਤ ਤੇ ਪੰਜਾਬ ਦੀ ਨੌਜਵਾਨੀ ਮੁੱਕਦੀ ਪਈ ਆ ਔਰ ਸਭ ਤੋਂ ਵੱਧ ਇੱਥੇ ਪ੍ਰਸ਼ਾਸਨ ਦੀ ਢਿੱਲਿਆ ਉੱਪਰਵਾਰੇ ਲੈਵਲ ਦੇ ਜਿਹੜੇ ਅਫਸਰ ਆ ਬਹੁਤ ਹੀ ਸਖਤ ਕਾਰਵਾਈਆਂ ਕਰਦੇ ਆ ਪਰ ਜਿਹੜੇ ਥੱਲਿਆਂ ਦੀ ਆ ਕਿਤੇ ਨਾ ਕਿਤੇ ਮਿਲੀਭੁਗਤ ਵੀ ਜਿਹੜੀ ਆ ਉਹ ਸਾਹਮਣੇ ਆਉਂਦੀ ਆ ਤਾਂ ਹੀ ਜਦੋਂ ਕਿਤੇ ਇਦਾਂ ਦੀਆਂ ਸਰਚ ਅਭਿਆਨ ਚੱਲਦਾ ਤੇ ਫਿਰ ਜਿਹੜੇ ਵਾਕਈ ਹੀ ਦੋਸ਼ੀ ਲੋਕ ਹੁੰਦੇ ਆ ਸਮਾ ਰੈਂਦੇ ਆ ਪੈਂਦੇ ਆ ਆਪਣਾ ਸਮਾਨ ਵੀ ਸਾਂਭ ਲੈਂਦੇ ਆ ਤੇ ਆਪਣੇ ਆਪ ਨੂੰ ਵੀ ਸਾਂਭ ਲੈਂਦੇ ਆ ਸੇਫ ਵੀ ਕਰ ਲੈਂਦੇ ਆ ਤੁਸੀਂ ਕੀ ਮੰਗ ਕਰਦੇ ਹੋ ਜੀ ਸਾਡੀ ਤੇ ਇੱਕੋ ਹੀ ਮੰਗ ਆ ਇਸ ਸਰਕਾਰ ਕੋ ਕਿ ਇਹ ਭਗਵੰਤ ਮਾਨ ਜੀ ਦਾ ਇਹ ਕਹਿਣਾ ਸੀਗਾ ਵੀ ਉਹ ਕੰਮ ਕੀਤੇ ਦਾ ਕੀ ਫਾਇਦਾ ਜੇ ਬੋਰਡ ਲਾ ਕੇ ਦੱਸਣੇ ਪੈਣ ਤੇ ਇਹ ਸਰਕਾਰ ਸਿਰਫ ਬੋਰਡਾਂ ਤੱਕ ਹੀ ਸੀਮਤ ਰਹਿ ਗਈ ਆ ਜੇ ਵਾਕਿਏ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਰੰਗਲਾ ਪੰਜਾਬ ਬਚਾਉਣਾ ਤੇ ਫਿਰ ਇਹ ਨਸ਼ਾ ਬੰਦ ਕਰਨਾ ਬਹੁਤ ਜ਼ਰੂਰੀ ਆ ਤੇ ਪ੍ਰਸ਼ਾਸਨ ਨੂੰ ਵੀ ਮੈਂ ਇੱਕ ਬੇਨਤੀ ਕਰਾਂਗਾ ਕਿ ਪੁਲਿਸ ਪ੍ਰਸ਼ਾਸਨ ਇਥੋਂ ਤੱਕ ਸਖਤਾਈ ਕਰੇ ਕਿ ਜਿਹੜਾ ਵੀ ਲੀਡਰ ਕਿਸੇ ਨਸ਼ੇ ਵੇਚਣ ਵਾਲੇ ਦਾ ਚੋਰੀ ਕਰਨ ਵਾਲੇ ਦਾ ਸਾਥ ਦੇਵੇ ਉਹਨੂੰ ਲੋਕਾਂ ਦੀ ਕਚੈਰੀ ਦੇ ਵਿੱਚ ਨੰਗਾ ਕੀਤਾ ਜਾਵੇ ਕਿਉਂਕਿ ਡੀਨਾਨਗਰ ਦੇ ਵਿੱਚ ਅਸੀਂ ਪਹਿਲਾਂ ਵੀ ਅਜ ਤੋਂ 2 ਮਹੀਨੇ ਪਹਿਲਾਂ ਜਦੋਂ ਇਲੈਕਸ਼ਨ ਦੀ ਕੰਪੇਨ ਸ਼ੁਰੂ ਹੋਈ ਸੀ ਉਦੋਂ ਵੀ ਅਸੀਂ ਕੁਝ ਪਿੰਡਾਂ ਦੇ ਨਾਮ ਲਏ ਸੀਗੇ ਇੱਥੋਂ ਦੇ ਹਲਕਾ ਇੰਚਾਰਜ ਸ਼ਮਸ਼ੀਰ ਸਿੰਘ ਵੀ ਉਸ ਰੋਡ ਸ਼ੋਅ ਦੇ ਵਿੱਚ ਹੀ ਸੀ ਆਮ ਪਾਰਟੀ ਦੇ ਆ ਜੋ ਉਦੇ ਉਮੀਦਵਾਰ ਸੀਗੇ ਉਹ ਵੀ ਸ਼ਾਮਲ ਸੀਗੇ ਪੁਲਿਸ ਪ੍ਰਸ਼ਾਸਨ ਵੀ ਉੱਥੇ ਧੀ ਸਾਡੀ ਯੂਨੀਅਨ ਦੇ ਮੈਂਬਰਾਂ ਨੇ ਉਹਨਾਂ ਦੇ ਨਾਮ ਲੈ ਕੇ ਦੱਸਿਆ ਸੀਗਾ ਵੰਖਾ ਪਿੰਡ ਹੋਰ ਵੀ ਕਈ ਪਿੰਡ ਲਏ ਸੀ ਪਰ ਉੱਥੇ ਜ਼ੀਰੋ ਕਾਰਵਾਈ ਆ ਔਰ ਅੱਜ ਉਹਦਾ ਰਿਜ਼ਲਟ ਮਾਵਾਂ ਦੇ ਪੁੱਤ ਮਰ ਰਹੇ ਨੇ ਪੰਜਾਬ ਦੀ ਨੌਜਵਾਨੀ ਖਤਮ ਹੋ ਰਹੀ ਕਿੱਤਿਆਂ ਜਾਊਗਾ ਜੀ ਅਸੀਂ ਤੇ ਇਹ ਚਾਹਾਂਗੇ ਵੀ ਅਸੀਂ ਅੱਜ ਇਹ ਫੈਸਲਾ ਕਰਦੇ ਆਂ ਵੀ ਹਰ ਪਿੰਡ ਦੇ ਵਿੱਚ ਇਹ ਕਦਮ ਚੁੱਕਾਂਗੇ ਇਹ ਅਭਿਆਨ ਚਲਾਵਾਂਗੇ ਆਪਣੇ ਨੌਜਵਾਨਾਂ ਤੱਕ ਪਹੁੰਚ ਕਰਾਂਗੇ ਟੀਮਾਂ ਬਣਾਵਾਂਗੇ ਪਿੰਡ ਦੇ ਵਿੱਚ ਜਿਨ੍ਹਾਂ ਨੂੰ ਕਿਸੇ ਕਾਉਂਸਲਿੰਗ ਦੀ ਲੋੜ ਆ ਨੌਜਵਾਨਾਂ ਨੂੰ ਕਾਉਂਸਲਿੰਗ ਕਰਾਂਗੇ ਨਹੀਂ ਤੇ ਜਿਨ੍ਹਾਂ ਨੂੰ ਇਲਾਜ ਦੀ ਲੋੜ ਆ ਅਸੀਂ ਆਪਣੀ ਯੂਨੀਅਨ ਵੱਲੋਂ ਆਪਣੀ ਸਾਡਾ ਪੰਜਾਬ ਫੈਡਰੇਸ਼ਨ ਵੱਲੋਂ ਉਹਨਾਂ ਦੀ ਜ਼ਿੰਮੇਵਾਰੀ ਚੁੱਕਦੇ ਆਂ